ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਮੱਝ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੀ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ, ਵਧੀਆ ਬਾਈ, ਤੁਸੀਂ ਸੁਣਾਓ?
ਬਾਈ ਨਾਮ ਤੇ ਐਡਰੈਸ ਬੋਲ ਦੇ।
ਆਪਣਾ ਨਾਮ ਬਾਈ ਲਵਜੀਤ ਸਿੰਘ, ਪਿੰਡ ਆਪਣਾ ਗੁਰੂਸਰ ਆ ਗਿਆ, ਨਾਲ ਹੀ ਆਪਣੇ ਭਗਤਾ ਭਾਈ ਕਾ ਸ਼ਹਿਰ ਆ ਜਾਂਦਾ।
ਹੂੰ ਠੀਕ ਹੈ ਬਾਈ। ਓਕੇ ਬਾਈ।
ਜੇ ਇੱਧਰਲੇ ਪਾਸਿਓਂ ਆਈਏ ਤਾਂ ਆਪਣੇ ਸਲਾਦਪੁਰਾ ਆਉਂਦਾ ਪਹਿਲਾਂ, ਤੇ ਇੱਧਰ ਆਪਣੇ ਭਗਤਾ ਭਾਈ ਆ ਜਾਂਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ, ਜ਼ਿਲ੍ਹਾ ਬਠਿੰਡਾ ਆਪਣਾ, ਹਾਂਜੀ, ਤਹਿਸੀਲ ਫੂਲ।
ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਨਾ?
ਹਾਂਜੀ, ਮੋਬਾਈਲ ਨੰਬਰ ਆਪਣਾ ਵੀਰੇ ਇਕਿਆਸੀ ਚਾਰ ਛਿਆਹਠ ਤਿਹੱਤਰ ਛੇ ਬਹੱਤਰ।
ਮੋਬਾਈਲ ਨੰਬਰ ਬੋਲ ਦੇ। ਹੂੰ ਠੀਕ ਆ ਬਾਈ।
ਹਾਂਜੀ ਵੀਰੇ, ਆਪਣਾ ਇਹਨੇ ਤੀਜਾ ਸੂਆ ਹੁਣ ਸੂਣਾ ਬਈ, ਦੋ ਸੂਏ ਆਪਣੇ ਕੋਲ ਰਹੀ ਆ ਮੱਝ ਘਰ ਦੀ ਆਪਣੀ ਇਹ।
ਤੇ ਕਿਹੜਾ ਸੂਆ ਸੂੰਦੀ ਆ ਮੱਝ ਬਾਈ? ਠੀਕ ਆ ਬਾਈ।
ਹਾਂਜੀ, ਤੀਜਾ ਸੂਆ ਸੂਣਾ ਤੇ ਆਪਾਂ ਦੂਜੇ ਸੂਏ ਦਾ ਪੰਦਰਾਂ ਸੋਲਾਂ ਲੀਟਰ ਦੁੱਧ ਕੱਢਿਆਗਾ ਤੇ ਤੀਜੇ ਸੂਏ ਹੁਣ ਬਸ ਚਾਰ ਪੰਜ ਦਿਨ ਲੈਂਦੀ ਆ ਵੀਰੇ ਇਹ।
ਓਕੇ ਬਾਈ। ਚਾਰ ਤੋਂ ਪੰਜ ਕੁ ਦਿਨ ਲਊਗੀ।
ਹਾਂਜੀ, ਚਾਰ ਪੰਜ ਦਿਨਾਂ ਦੀ ਕੱਚੀ ਆ ਹਜੇ।
ਆਰਡਰ ਬੜਾ ਕਮਾਲ ਤਿਆਰ ਕਰਦੀ ਹੁੰਦੀ ਆ ਹਨਾ।
ਹਾਂਜੀ ਹਾਂਜੀ, ਲੇਵਾ ਲੂਵਾ ਪੂਰਾ ਐ ਭਰ ਕੇ ਫੇਰ ਸੂਣਾ ਇਹਨੇ ਵੀਰੇ।
ਸੂ ਕੋਲੋਂ, ਸਹੀ ਗੱਲ ਆ, ਸੂ ਕੋਲੋਂ ਲੇਵਾ ਸਟਾਰਟ ਹੋ ਜਾਂਦਾ ਬਾਈ।
ਹਾਂਜੀ,
ਤੇ ਥਣ ਇੱਕ ਨੰਬਰ।
ਜਮਾ ਸੂਲ ਨਾਲ ਲਾ ਲੈਣਾ ਲੇਵਾ ਤਾਂ ਇਹਨੇ।
ਠੀਕ ਆ ਬਾਈ। ਚਵਾਈ ਚਵਾਈ ਕਿਵੇਂ ਸੀ ਬਾਈ?
ਚਵਾਈ ਚ ਵੀ ਪੂਰੀ ਮੋਟੀ ਧਾਰ ਆ ਇਹਦੀ ਵੀਰੇ, ਤੇ ਭਾਵੇਂ ਦੋਨ ਦੋ ਜਾਣੇ ਬਹਿ ਕੇ ਦੋਨੇ ਪਾਸੇ ਬਹਿ ਕੇ ਚੋਲੋ, ਭਾਵੇਂ ਇੱਕ ਜਾਣਾ ਚੋਲੇ ਬਸ।
ਮੂਹਰੋਂ ਗਾੜੀ ਕੂੜੀ ਚੈੱਕ ਕਰ ਲਓ, ਥਣ ਥੁਣ ਬਾਹਲਾ ਚੰਗਾ, ਨਾੜਾ ਨੂੜਾ। ਠੀਕ ਆ, ਇੰਨੀ ਸੀਲ ਆ।
ਹਾਂਜੀ, ਸੀਲ ਬਹੁਤ ਹੈ, ਹੱਥ ਉੱਥਾਂ ਜਿਵੇਂ ਮਰਜ਼ੀ ਲਾਈ ਚੱਲੀਏ, ਕੋਈ ਚੱਕਰ ਨਹੀਂ।
ਠੀਕ ਆ ਬਾਈ। ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ ਹਾਂ ਹਾਂ
ਠੰਡੀ ਸੀਲ ਫੁੱਲ, ਕੱਦ ਚੰਗਾ, ਪਲੀ ਵੀ ਚੰਗੀ ਆ, ਬਰੀਡ ਚੰਗੀ ਆ, ਸਿੰਗ ਸੁੰਗ ਬਹੁਤ ਚੰਗਾ ਲੱਗਿਆ ਕਿ ਨਹੀਂ ਬਾਈ?
ਹਾਂਜੀ, ਪਲੀ ਪੁਲੀ ਸਵਾਈ ਬਹੁਤ ਕੀਤੀ ਹੈ ਇਹਦੀ ਵੀਰੇ।
ਹੂੰ ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ।
ਹਾਂਜੀ ਹਾਂਜੀ, ਗੇੜਾ ਕਢਾ ਦੇ,
ਫੇਸ ਦੀ ਬਿਊਟੀ, ਸਿੰਗ ਸੁੰਗ ਬਾਹਲਾ ਚੰਗਾ ਲੱਗਿਆ ਕਰਮ ਵਾਲੀ ਨੂੰ, ਵਜਣ ਵਾਲੀ ਮੱਝ ਆ ਬਾਈ। ਤੇ ਬਾਕੀ ਬਾਈ ਦੇ ਘਰ ਦੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੋਰਾ ਚੈੱਕ ਕਰ ਲਿਓ ਕਰਮ ਵਾਲੀ ਦਾ, ਲੈ ਇੱਕ ਨੰਬਰ ਤੋਰਾ ਗਾ। ਕਿਆ ਬਾਤ ਆ ਬਾਈ, ਫੁੱਲ ਬਰੀਡ ਆ ਬਾਈ। ਪੁੜਾ ਪੜਾ ਦੇਖੋ ਕਰਮ ਵਾਲੀ ਦਾ, ਪੂਰਾ ਫੁੱਲ ਚੌੜਾ, ਪਲੀ ਵੀ ਬਹੁਤ ਆ ਕਰਮ ਵਾਲੀ। ਕਿਆ ਬਾਤ।
ਖੜ ਜਾ ਪੁੱਤ, ਖੜ ਜਾ।
ਕੀ ਮੁੱਲ ਆ ਭਰਾ ਜਾਇਜ਼ ਜਰਾ?
ਇਹਦਾ ਮੁੱਲ ਵੀਰੇ ਆਪਾਂ ਫੋਨ ਤੇ ਹੀ ਕਰਾਂਗੇ।
ਜਾਇਜ਼ ਹੀ ਹੋ।
ਹਾਂਜੀ, ਮੁੱਲ ਜਾਇਜ਼ ਕਰਾਂਗੇ, ਮੁੱਲ ਫੋਨ ਤੇ ਕਰ ਦਾਂਗੇ ਆਪਾਂ ਨਾ ਪੁੱਤ।
ਠੀਕ ਆ, ਬਹੁਤ ਠੀਕ ਆ ਬਾਈ। ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ, ਜਾਇਜ਼ ਮੁੱਲ ਹੋਊਗਾ, ਮੁੱਲ ਹੋਊਗਾ ਫੋਨ।
ਹਾਂਜੀ, ਮਾਨ ਤਾਨ ਵੀ ਆਪਾਂ ਕੋਈ ਨਹੀਂ ਕਰ ਦਾਂਗੇ ਵੀਰੇ।
ਠੀਕ ਆ ਬਾਈ।
ਹਾਂਜੀ, ਖੜ ਜਾ ਪੁੱਤ,
ਮਾਨ ਤਾਨ ਵੀ ਕੋਈ ਚੱਕਰ ਨਹੀਂ ਬਾਈ ਕਹਿੰਦਾ, ਵਧੀਆ ਹੋ ਜਾਊਗਾ। ਤੋਰਾ ਤੋਰਾ ਇੱਕ ਨੰਬਰ ਆ ਕਰਮ ਵਾਲੀ, ਲੇਵਾ ਬੜਾ ਕਮਾਲ ਆ ਯਾਰ ਹਨਾ, ਫਿੱਟ ਫਿੱਟ ਲੇਵਾ।
ਖੜ ਜਾ। ਹਾਂਜੀ, ਥਣ ਥਣ ਬੱਕਰੀ ਵਰਗੇ ਥਣ ਆ ਪੂਰੇ ਵੀਰੇ,
ਜਿੱਦੇ ਹਾਂ ਜਿੱਦੇ ਤਿਆਰ ਹੋ ਗਈ ਨਾ ਮੱਝ ਦੱਸੂਗੀ।
ਚਾਰ ਪੰਜ ਦਿਨ ਪੂਰੇ ਖੁੱਲੇ ਲੈਂਦੀ ਆ।
ਹੂੰ ਬੜਾ ਚੰਗਾ ਥਣ ਲੱਗਿਆ ਕਰਮ ਵਾਲੀ ਨੂੰ।
ਹਾਂਜੀ,
ਤੇ ਕਿਸੇ ਵੀਰ ਨੂੰ ਬਾਈ।
ਬਾਕੀ ਸੱਤ ਮਹੀਨੇ ਇਹਨੇ ਦੁੱਧ ਦੇਣਾ ਪੂਰੇ, ਆਪਾਂ ਸੱਤ ਮਹੀਨੇ ਚੋਇਆ ਇਹਦਾ, ਆਪ ਛੱਡੀ ਆਪਾਂ ਜਿਵੇਂ।
ਓਕੇ ਠੀਕ ਆ ਬਾਈ।
ਹਾਂਜੀ
ਦੁੱਧੋਂ ਵੀ ਬਾਈ ਕਹਿੰਦਾ ਡਰਾਈ ਕਰਨੀ ਪੈਂਦੀ ਆ, ਇੰਨੀ ਚੰਗੀ ਨਸਲ ਆ, ਇੰਨੀ ਬਲੱਡ ਲਾਈਨ ਚੰਗੀ ਆ।
ਹਾਂਜੀ, ਕੋਈ ਟੀਕਾ ਟੂਕਾ ਕੋਈ ਨਹੀਂ ਲਵਾਉਂਦੀ ਵੀਰੇ, ਸੱਤ ਮਹੀਨੇ ਫੁੱਲ ਦੁੱਧ ਦਿੰਦੀ ਆ।
ਠੀਕ ਆ ਬਾਈ। ਓਕੇ ਬਾਈ, ਧੰਨਵਾਦ ਜੀ।
ਹਾਂਜੀ।